ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਕੁਝ ਸਾਂਝੀ ਜਾਣਕਾਰੀ ਕਰਨ ਜਾ ਰਹੇ ਹਾਂ ਜੀ। ਅਸੀਂ ਅੱਜ ਸਕਾਟਲੈਂਡ, ਜਿਹੜਾ ਕਿ NC 500 trip ਆ, ਜਿਹੜਾ ਕਿ ਆਪਣੇ ਪੇਜ਼ਲੀ ਤੋਂ ਸ਼ੁਰੂ ਹੁੰਦਾ ਹੈ ਤੇ ਪੂਰੇ ਐਂਡ ਆਫ ਸਕਾਟਲੈਂਡ ਜਾਂਦਾ ਹੈ, ਜੋ ਇੱਥੇ ਕਿ 500 ਮਾਈਲਸ ਕਹਿ ਲਓ ਉਹ ਹੁੰਦਾ ਆ, ਤੇ ਉਹ ਆਪਾਂ ਆਲਰੇਡੀ ਸਟਾਰਟ ਕਰ ਚੁੱਕੇ ਆ। ਉਹਦੇ ਲਈ ਉਹਦੇ ਵਿੱਚ ਵਾਈਲਡ ਲਾਈਫ ਕੈਂਪਿੰਗ ਵੀ ਹੁੰਦੀ ਆ ਤੇ with the beautiful adventure of the nature. So we already ready for the new destinations. ਤੇ ਇਹਦੇ ਨਾਲ ਹੀ ਆਪਾਂ ਸਾਡਾ ਅਭੀ ਸ਼ਰਮਾ ਬ੍ਰਦਰ। ਤੇ ਇਹਦੇ ਨਾਲ ਹੀ ਆਪਾਂ ਆਪਣਾ ਬਹੁਤ ਸਾਰਾ ਸਟੱਫ ਹੈ ਜਿਹੜਾ ਆਪਣੇ ਲਾਈਕ ਫੂਡ ਨੂੰ ਲੈ ਕੇ ਆ, ਕੈਂਪਿੰਗ ਦਾ, ਫੂਡ ਦਾ, ਮੈਡੀਸਨਸ ਹੋ ਗਈ, ਫਸਟ ਏਡ ਹੋ ਗਈ, ਉਹ ਸਾਰੀ ਕੈਰੀ ਆਲਰੇਡੀ ਕਰ ਚੁੱਕੇ ਆ ਆਪਣੀ ਕਾਰ ਦੇ ਵਿੱਚ। ਤੇ ਜਿੱਦਾਂ ਜਿੱਦਾਂ ਆਪਾਂ ਆਪਣੇ ਸਟੇਸ਼ਨ ਤੇ ਪਹੁੰਚਾਂਗੇ, ਉੱਦਾਂ ਦਾ ਤੁਹਾਨੂੰ ਆਪਾਂ ਸਾਰੀ ਜਿਹੜੀ ਉਹਦੀ ਇਨਫੋਰਮੇਸ਼ਨ, ਜਾਣਕਾਰੀ ਹੈ ਤੁਹਾਨੂੰ ਸਾਂਝੀ। ਤੇ ਇਸ ਦੇ ਨਾਲ ਹੀ ਸਾਡਾ ਜੋ ਅਗਲਾ ਸਟੇਸ਼ਨ ਫਸਟ ਹੈ, ਉਹ ਐਂਬਰਨੈਸ ਹੈ, ਜਿੱਥੇ ਜਾ ਕੇ ਆਪਾਂ ਸਟੇ ਕਰਾਂਗੇ। ਬਟ ਸਾਡੀ ਉੱਥੇ ਕੈਂਪਿੰਗ ਨਹੀਂ ਹੋਏਗੀ, ਕੈਂਪਿੰਗ ਆਪਾਂ ਉਹ ਤੋਂ ਅੱਗੇ ਕਰਾਂਗੇ। ਬਟ ਐਂਬਰਨੈਸ ਤੋਂ ਜੋ NC 500 ਦੀ ਲੂਪ ਆ, ਉਹਦਾ ਫਸਟ ਸਟੇਸ਼ਨ ਹੈ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਆਪਾਂ ਆਪਣੇ according to our planning is a top view of the hill stations as well as adventure of nature. ਜਿੱਦਾਂ ਜਿੱਦਾਂ ਆਪਾਂ ਅੱਗੇ ਵਧਾਂਗੇ, ਉੱਦਾਂ ਦਾ ਤੁਹਾਨੂੰ ਹਰ ਜਾਣਕਾਰੀ ਜਿਹੜੀ ਆ ਉਹਦੀ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ। ਤੇ ਹੁਣ ਆਪਾਂ ਇੱਥੋਂ ਸਾਡਾ ਜਿਹੜਾ ਫਸਟ ਸਟੇਸ਼ਨ ਹੈਗਾ ਉਹ ਐਂਬਰਨੈਸ ਆ, ਜਿੱਥੇ ਲਈ ਆਪਾਂ ਹੁਣ ਰਵਾਨਾ ਹੋ ਰਹੇ ਆ ਜੀ। ਓਕੇ ਗਾਇਸ, ਮਿਲਦੇ ਆ ਫਿਰ ਐਂਬਰਨੈਸ ਜਾ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਾਡੀ ਸੈਕੰਡ ਡੈਸਟੀਨੇਸ਼ਨ ਹੈ ਇਨਵਰ ਗਾਰਡਨ। ਇਹ ਸਾਡਾ ਰਿਵਰ ਪੁਆਇੰਟ ਆ ਤੇ ਥੋੜਾ ਜਿਹਾ ਵਿੱਚ ਇੰਡਸਟਰੀਅਲ ਏਰੀਆ ਆਉਂਦਾ ਆ, ਉਹਨੂੰ ਕ੍ਰਾਸ ਕਰਕੇ ਜਿਹੜਾ ਆ ਥੋੜੇ ਸਮਾਲ ਬੀਚਸ ਪੁਆਇੰਟ ਹੈਗੇ ਆ। ਤੇ ਦੇਖ ਸਕਦੇ ਆ ਇੱਥੇ ਜਿੱਦਾਂ ਫੈਮਲੀਜ਼ ਵਗੈਰਾ ਆਉਂਦੀਆਂ ਆ ਆਪਣੇ ਇੰਜੋਇਮੈਂਟ ਵਗੈਰਾ। ਤੇ ਹੁਣ ਆਪਾਂ ਸਿਰਫ ਆਪਣਾ ਕੈਂਪਿੰਗ ਪੁਆਇੰਟ ਲੱਭ ਰਹੇ ਆ, ਲਾਈਕ ਥੋੜਾ ਹਟ ਕੇ ਹੋ ਸਕਦਾ, ਕਿਉਂਕਿ ਬੀਚ ਏਰੀਆ ਹੈ ਤੇ ਠੰਡ ਵਾਲਾ ਮਾਹੌਲ ਵੀ ਹੈ। ਇਸ ਟਾਈਮ ਹੀ ਕਾਫੀ ਟੈਂਪਰੇਚਰ ਡਾਊਨ ਜਾ ਰਿਹਾ ਹੈ। ਰਾਤ ਦੇ ਟਾਈਮ I think minus 'ਚ ਜਾ ਸਕਦਾ ਹੈ। ਤੇ ਪਰ ਬਹੁਤ ਹੀ ਸ਼ਾਨਦਾਰ ਵਿਊ ਆ, ਤੁਸੀਂ ਦੇਖ ਸਕਦੇ ਆ। ਹਾਂਜੀ, ਇਹ ਆ ਸਾਡਾ ਜੀ ਫੋਰਥ ਸਟੇਸ਼ਨ ਸਾਡਾ NC 500 ਦਾ ਬਰੋਰਾ, ਤੇ ਆਪਾਂ ਹੁਣ ਬਰੋਰਾ ਪਹੁੰਚ ਚੁੱਕੇ ਹਾਂ। ਤੇ ਇਹਦੇ ਸਾਹਮਣੇ ਜਿਹੜਾ ਸਾਡਾ ਰਿਵਰ ਆ। ਤੇ ਸਭ ਤੋਂ ਵੱਡੀ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਚਾਹੁੰਦੇ ਆ ਕਿ ਇਸ ਟਾਈਮ ਜਿਹੜਾ ਟਾਈਮ ਹੈ ਉਹ ਤਕਰੀਬਨ ਰਾਤ ਦੇ 9:40 ਮਿੰਟ ਹੋ ਚੁੱਕੇ ਆ। ਤੇ ਰਾਤ ਦੇ 9:40 ਮਿੰਟ ਹੋ ਚੁੱਕੇ ਆ, ਮਤਲਬ ਰਾਤ ਹੋ ਚੁੱਕੀ ਆ ਜੇ ਦੇਖਿਆ ਜਾਵੇ, ਤੇ ਅਜੇ ਤੱਕ ਜਿਹੜਾ ਸਨਸੈਟ ਨਹੀਂ ਹੋਇਆ ਹੈਗਾ। ਆਹ ਦੇਖੋ, ਤੁਹਾਡੇ ਸਾਹਮਣੇ ਆ। ਇੱਥੇ ਸਨਸੈਟ ਜਿਹੜਾ ਮੋਸਟਲੀ ਲਾਈਕ ਇਨ ਦਾ ਸਮਰ ਕੋਈ 10, ਅਰਾਊਂਡ 10 o'clock, 11 o'clock ਹੋ ਜਾਂਦੇ ਆ ਇੱਥੇ, 10 ਤੋਂ 11 ਵੱਜ ਜਾਂਦੇ ਆ। ਤੇ ਹੁਣ ਜਿਹੜਾ ਟਾਈਮ ਹੈ ਉਹ 9 ਵੱਜ ਕੇ 40 ਮਿੰਟ ਦੇ ਕਰੀਬ ਹੋ ਚੁੱਕਾ ਹੈ ਤੇ ਆਪਾਂ ਬਰੋਰਾ ਪਹੁੰਚ ਚੁੱਕੇ ਆ। ਇਹ ਸਾਡਾ ਹੁਣ ਲਾਸਟ ਸਟੇਸ਼ਨ ਹੈ ਇੱਥੇ ਸਮਝੋ, ਤੇ ਜਿੱਥੇ ਆਪਾਂ ਮਤਲਬ ਆਪਣੀ ਅੱਜ ਦਾ ਜਿਹੜਾ ਸਾਡੀ ਜਰਨੀ ਆ ਉਹਦੀ ਕੈਂਪਿੰਗ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਫੂਡ ਪ੍ਰਿਪੇਅਰ ਕਰਾਂਗੇ ਤੇ ਇੱਥੇ ਆਪਾਂ ਰਾਤ ਰੁਕਾਂਗੇ। ਉਸ ਤੋਂ ਬਾਅਦ ਜਿਹੜੀ ਸਾਡੀ ਜਰਨੀ ਆ ਸਵੇਰ ਨੂੰ ਸਟਾਰਟ ਹੋਏਗੀ। Are you okay, man? ਸੋ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਆਲਰੇਡੀ ਬਹੁਤ ਟਾਇਰਡ ਹੋ ਚੁੱਕੇ ਆ। ਸਵੇਰ ਦੇ 10 ਵਜੇ ਦੇ ਆਪਾਂ ਆਪਣੇ ਹੋਮ ਟਾਊਨ ਤੋਂ ਆਲਰੇਡੀ ਡਰਾਈਵ ਕਰ ਰਹੇ ਆ ਲਗਾਤਾਰ, ਤੇ ਹੁਣ ਬਸ ਇੱਕ ਵਧੀਆ ਪਲੇਸ ਲੱਭ ਰਹੇ ਆ। ਉਸ ਤੋਂ ਬਾਅਦ ਆਪਾਂ ਉੱਥੇ ਸਟੇ ਕਰਾਂਗੇ ਤੇ ਸਵੇਰੇ ਟਾਈਮ ਨਾਲ ਮਾਰਨਿੰਗ 'ਚ ਆਪਣਾ ਜੋ ਵੀ ਬ੍ਰੇਕਫਾਸਟ ਵਗੈਰਾ ਕਰਕੇ ਆਪਣੀ ਨੈਕਸਟ ਜਰਨੀ ਸਟਾਰਟ ਕਰਨੀ ਆ। ਚਲੋ ਮਿਲਦੇ ਆ ਆਪਾਂ ਨੈਕਸਟ ਵਲੌਗ 'ਚ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਠੀਕ ਹੋ ਸਾਰੇ? ਆਹ ਸਾਡਾ ਮਾਰਨਿੰਗ ਵਿਊ ਵੀ ਚੈੱਕ ਕਰ ਸਕਦੇ ਆ, ਬੀਚ ਪੁਆਇੰਟ। ਇੱਥੇ ਆਪਾਂ ਜੋ ਸਾਡੀ ਨਾਈਟ ਕੈਂਪਿੰਗ ਆ ਉਹ ਕੀਤੀ ਸੀ। ਆਪਾਂ ਆਪਣਾ ਟੈਂਟ ਤਾਂ ਨਹੀਂ ਲਾਇਆ ਸੀ ਕਿਉਂਕਿ ਟੈਂਟ ਦਾ ਜਿਹੜਾ ਕੰਟੈਂਟ ਸੀ ਉਹ ਨਹੀਂ ਸੀ ਇੱਥੇ ਲਾਉਣ ਵਾਸਤੇ। ਤੇ ਸਾਡੀ ਗੱਡੀ ਦੇ ਵਿੱਚ ਹੀ ਸਾਡਾ ਜੋ ਬੈੱਡ ਵਗੈਰਾ ਉਹ ਬਣ ਜਾਂਦਾ, ਤਾਂ ਆਪਾਂ ਉਹਦੇ ਵਿੱਚ ਹੀ ਆਪਣਾ ਬੈੱਡ ਸਿਸਟਮ ਕਰ ਲਿਆ ਸੀ। ਤੇ ਆਹ ਸਵੇਰ ਦਾ ਵਿਊ ਆ, ਸਵੇਰ ਦੇ 5:30 ਦਾ ਟਾਈਮ ਹੈ, 5 ਵੱਜ ਕੇ 30 ਮਿੰਟ ਹੋ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਆ।
ਆਪਾਂ ਵਿਕਸ ਆਏ ਪਏ ਆ ਤੇ ਇਹ ਕੁਛ ਇੱਥੇ ਦੇ ਪੁਰਾਣੇ ਆ, ਲਾਈਕ ਇੱਥੇ ਦੇ ਖੇਤੀਬਾੜੀ ਦੇ ਦੇਖ ਸਕਦੇ ਹੋ ਤੁਸੀਂ, ਕੋਈ ਪਹਿਲੇ ਪੁਰਾਣੇ ਪਏ ਹੋਏ ਆ, ਜਿਹਨੂੰ ਆਪਾਂ ਟਿੱਲਰ ਵਗੈਰਾ ਵੀ ਕਹਿੰਦੇ ਆ। ਆ ਦੇਖੋ ਖੇਤਾਂ ਨੂੰ ਵਾਹੁਣ ਵਾਸਤੇ। ਇਹ ਫਾਰਮ ਏਰੀਆ ਇੱਥੇ ਦਾ। ਬਹੁਤ ਪੁਰਾਣੇ ਪੁਰਾਣੇ ਘਰ ਆ ਇੱਥੇ ਜੋ ਕਿ ਆਲਰੇਡੀ ਬੰਦ ਪਏ ਆ। ਤੇ ਇਦਾਂ ਦੇ ਤੁਹਾਨੂੰ ਪੁਰਾਣੇ ਪੁਰਾਣੇ ਘਰ ਦੇਖਣ ਨੂੰ ਵਿਕਸ ਦੇ ਵਿੱਚ ਬਹੁਤ ਮਿਲਣੇ ਆ। ਤੇ ਇਹਦੇ ਨਾਲ ਹੀ ਤੁਹਾਨੂੰ ਆਪਾਂ ਹੋਰ ਵੀ ਵਿਕਸ ਦੇ ਰਿਗਾਰਡਿੰਗ ਹਿਸਟੋਰੀਕਲ ਚੀਜ਼ਾਂ ਜਿਹੜੀਆਂ ਉਹ ਸ਼ੇਅਰ ਕਰਾਂਗੇ। ਤੇ ਆ ਇੱਥੇ ਦੇ ਘਰ ਆ। ਹਨਾ। ਹਾਂਜੀ, ਤਾਂ ਆਪਾਂ ਆਲਰੇਡੀ ਵਿਕ ਦੇ ਵਿੱਚ ਘੁੰਮ ਰਹੇ ਆ। ਵਿਕ ਜਿਹੜਾ ਹੈ ਸਾਡਾ NC 500 ਜਿਹੜਾ ਸਾਡਾ ਲੂਪ ਹੈ, ਉਹਦਾ ਹੀ ਇੱਕ ਸਟੇਸ਼ਨ ਆ। ਤੇ ਆਪਾਂ ਵਿਕ ਸਟੇਸ਼ਨ ਤੇ ਪਹੁੰਚੇ ਆ ਤੇ ਇੱਥੇ ਹੁਣ ਆਪਾਂ ਆਪਣਾ ਜੋ ਲੰਚ ਵਗੈਰਾ ਆ, ਕਿਉਂਕਿ ਆਲਰੇਡੀ 11:30 ਹੋ ਚੁੱਕੇ ਆ ਦੁਪਹਿਰ ਦੇ, ਤੇ ਹੁਣ ਆਪਾਂ ਆਪਣਾ ਲੰਚ ਵਗੈਰਾ ਪ੍ਰਿਪੇਅਰ ਕਰਾਂਗੇ ਇੱਥੇ। ਇੱਥੇ ਕਿਉਂਕਿ ਪਾਰਕਿੰਗ ਲਈ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਸੀ ਕੈਂਪਿੰਗ ਵਾਸਤੇ। ਇੱਕ ਜਗ੍ਹਾ ਥੀ ਬਟ ਉੱਥੇ ਬਹੁਤ ਜ਼ਿਆਦਾ ਜਿੱਦਾਂ ਆਲਰੇਡੀ ਗੈਦਰਿੰਗ ਬਹੁਤ ਹੋਈ ਪਈ ਸੀ, ਸਾਨੂੰ ਪਲੇਸ ਨਹੀਂ ਮਿਲੀ ਖਾਲੀ, ਤਾਂ ਅਸੀਂ ਹੋਰ ਲੱਭਦੇ ਹੋਏ ਥੋੜੇ ਫਾਰਮ ਹਾਊਸ ਵਾਲੀ ਸਾਈਡ ਤੇ ਆਏ ਆ। ਤੇ ਇੱਥੇ ਇੱਕ ਚੀਜ਼ ਹੋਰ ਹੈ, ਜੇ ਕਿਸੇ ਨੇ ਇੱਥੇ ਕੈਂਪਿੰਗ ਵਗੈਰਾ ਵੀ ਕਰਨੀ ਹੈ, ਜਿੱਦਾਂ ਇੱਥੇ ਆ ਫੈਂਸ ਵਗੈਰਾ ਲੱਗੀਆਂ ਹੋਈਆਂ ਨਾ, ਚਾਹੇ ਇਹਨਾਂ ਦਾ ਡੋਰ ਹੁੰਦਾ ਆ, ਇਹਨਾਂ ਦਾ ਗੇਟ ਜਿਹੜਾ ਆ, ਚਾਹੇ ਖੁੱਲਾ ਵੀ ਆ, ਜਿੱਥੇ ਫੈਂਸ ਲੱਗੀ ਆ ਆਪਾਂ ਉਹਦੇ ਅੰਦਰ ਐਂਟਰ ਨਹੀਂ ਕਰ ਸਕਦੇ, ਤੇ ਕਿਉਂਕਿ ਇਹ ਪ੍ਰਾਈਵੇਟ ਪਲੇਸ ਆ ਜਾਂਦਾ ਆ। ਤੇ ਇਸ ਲਈ ਆਪਾਂ ਇੱਕ ਸਾਨੂੰ ਥੋੜੀ ਜਗ੍ਹਾ ਮਿਲੀ ਸੀ ਲਾਈਕ ਪਾਰਕਿੰਗ, ਤੇ ਆਪਾਂ ਗੱਡੀ ਵਗੈਰਾ ਉੱਥੇ ਪਾਰਕ ਕਰ ਲਈ ਆ ਤੇ ਆਪਾਂ ਇੱਥੇ ਆਪਣਾ ਫੂਡ ਵਗੈਰਾ ਪ੍ਰਿਪੇਅਰ ਕਰਾਂਗੇ। ਆ ਸਾਡਾ ਗੈਸ ਸਟੋਵ ਕਹਿ ਸਕਦੇ ਆ, ਛੋਟਾ ਗੈਸ ਸਟੋਵ ਲੱਗਾ ਆ। ਉਹ ਸਾਡੇ ਸ਼ੈਫ ਸਾਹਿਬ ਮਿਸਟਰ ਸ਼ੈਫ ਸ਼ਰਮਾ। ਤੇ ਇਹ ਸਾਡੀ ਕਾਰ ਹੈ ਜੀ, ਇਹਦੇ ਵਿੱਚ ਆਪਾਂ ਆਪਣਾ ਸਟੱਫ ਵਗੈਰਾ ਜਿਹੜਾ ਆ ਕੈਰੀ ਕੀਤਾ ਹੋਇਆ। ਤੇ ਇੱਥੇ ਆਪਾਂ ਆਪਣਾ ਫੂਡ ਵਗੈਰਾ ਪ੍ਰਿਪੇਅਰ ਕਰਕੇ ਉਸ ਤੋਂ ਬਾਅਦ ਜਿਹੜਾ ਸਾਡਾ ਨੈਕਸਟ ਸਟੇਸ਼ਨ ਆ। ਤੇ Mister Chef, which one is the next station for us?
John O'Groats.
John O'Groats.
Yeah, that is John O'Groats is the end of Scotland by road.
Yeah. ਤਾਂ ਸਾਡਾ ਜਿਹੜਾ ਨੈਕਸਟ ਸਟੇਸ਼ਨ ਆ ਵਿਕ ਤੋਂ ਬਾਅਦ, ਕਿਉਂਕਿ ਵਿਕ ਦੇ ਵਿੱਚ ਵੀ ਕੁਝ ਇਹ ਜਗ੍ਹਾ ਹੈਗੀਆਂ ਜਿਹੜੀਆਂ ਆਪਾਂ ਘੁੰਮਾਂਗੇ। ਇੱਥੇ ਜ਼ਿਆਦਾਤਰ ਫਾਰਮ ਹਾਊਸ ਆ ਤੇ ਇਸ ਤੋਂ ਇਲਾਵਾ ਕੋਈ ਪੁਰਾਣੇ ਹਿਸਟੋਰੀਕਲਸ ਬਿਲਡਿੰਗਸ ਹੈਗੀਆਂ ਆ ਪੁਰਾਣੇ, ਜਿੱਦਾਂ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਆਪਣੀ ਵੀਡੀਓਜ਼ ਦੇ ਵਿੱਚ, ਉਹ ਹੈ ਤੇ ਸਮਾਲ ਕੈਨਾਲਸ ਵਗੈਰਾ ਹੈ। ਤੇ ਇਸ ਤੋਂ ਬਾਅਦ ਆਪਾਂ ਤੇ ਜੌਨ ਓ'ਗਰੋਟਸ ਜਾਵਾਂਗੇ, ਜਿੱਥੇ ਕਿ ਸਕਾਟਲੈਂਡ ਦਾ ਲਾਈਕ ਲੈਂਡ the and ਹੋ ਜਾਂਦਾ ਆ। ਉਸ ਤੋਂ ਬਾਅਦ ਆਪਾਂ ਦੁਬਾਰਾ ਆਪਣਾ ਵਾਪਸ ਨੈਕਸਟ ਸਟੇਸ਼ਨ ਵੱਲ ਵਧਾਂਗੇ ਤੇ ਉਹਦੀ ਵੀਡੀਓ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ ਜੀ। ਹਾਂਜੀ, ਇਹ ਇੱਥੇ ਦਾ ਲਾਮ ਆ ਜੀ, ਜਿਹਨੂੰ ਆਪਾਂ ਪੰਜਾਬ 'ਚ ਭੇਡਾਂ ਵੀ ਕਹਿ ਦਿੰਦੇ ਆ। ਤੇ ਇੱਥੇ ਇਹਦਾ ਨਾਂ ਜਿਹੜਾ ਉਹ ਲਾਮ ਆ ਤੇ ਇਹਦਾ ਇੱਥੇ ਮੀਟ ਵੀ ਬਹੁਤ ਚੱਲਦਾ ਆ, ਉਹਨੂੰ ਲਾਮ ਮੀਟ ਕਹਿੰਦੇ ਆ ਤੇ ਆਪਣੇ ਜਿੱਦਾਂ ਭੇਡ ਕਹਿ ਦਿੰਦੇ ਆ, ਜਿਹਤੋਂ ਉੱਨ ਵਗੈਰਾ ਵੀ ਨਿਕਲਦੀ ਆ। ਇਹ ਸਕਾਟਲੈਂਡ ਦੇ ਸ਼ੀਪ ਆ। ਹਾਂਜੀ, ਇਹ ਹੈ ਜੀ ਵਿਕ ਸ਼ਹਿਰ ਦਾ ਹਾਰਬਰ ਪੋਰਟ ਏਰੀਆ ਤੇ ਇੱਥੇ ਜਿੱਦਾਂ ਮੋਸਟਲੀ ਸ਼ਿਪਸ ਵਗੈਰਾ ਹੁੰਦੀਆਂ ਆ, ਤੁਸੀਂ ਦੇਖ ਸਕਦੇ ਆ। ਇੱਥੇ ਸਾਰੀਆਂ ਸਮਾਲ ਸ਼ਿਪਸ ਵੀ ਹੈਗੀਆਂ ਤੇ ਵੱਡੇ ਸ਼ਿਪ ਆ। ਤੇ ਇੱਥੋਂ ਦੀ ਜਿੱਦਾਂ ਦੂਸਰੀ ਕੰਟਰੀਆਂ ਜਿਹੜਾ ਸਾਰਾ ਮਾਲ ਆ, ਉਹ ਵੀ ਇੰਪੋਰਟ ਐਕਸਪੋਰਟ ਵਗੈਰਾ ਦਾ ਉਹ ਵੀ ਜਾਂਦਾ ਆ। ਨੰਬਰ 2, ਜਿਹੜੀਆਂ ਛੋਟੀਆਂ ਜਿਹੜੀਆਂ ਸ਼ਿਪਾਂ ਆ, ਇਹ ਇੱਥੇ ਕਿਰਾਏ ਤੇ ਮਿਲ ਜਾਂਦੀਆਂ ਆ। ਜਿੱਦਾਂ ਤੁਸੀਂ ਲਾਈਕ ਬੋਟਿੰਗ ਵਗੈਰਾ ਕਰਨੀ ਆ, ਤੁਸੀਂ ਆਪਣੀ ਵੀ ਕਿਰਾਏ ਤੇ ਲੈ ਕੇ ਕਰ ਸਕਦੇ ਆ। ਬਾਕੀ ਵੱਡੇ ਸ਼ਿਪ ਜਿਹੜੇ ਆ, ਉਹਨਾਂ ਰਾਹੀਂ ਇਹਦਾ ਸਮਾਨ ਜਿਹੜਾ ਆਪਣਾ ਇੰਪੋਰਟ ਐਕਸਪੋਰਟ ਹੁੰਦਾ ਹੈ ਅਲੱਗ ਕੰਟਰੀਆਂ ਦੇ ਵਿੱਚ, ਉਹ ਤੁਸੀਂ ਦੇਖ ਸਕਦੇ ਆ। ਜਿੱਦਾਂ ਆਹ ਖੜੇ ਆ, ਇੱਕ ਉਹ ਖੜਾ ਆ, ਉਹਦੇ ਉੱਤੇ ਆਲਰੇਡੀ ਗੈਸ ਪਾਈਪਸ ਜਿਹੜੀਆਂ ਆ ਉਹ ਲੱਗੀਆਂ ਹੋਈਆਂ ਆ। ਤੇ ਇੱਕ ਚੀਜ਼, ਇੱਥੇ ਤੁਹਾਨੂੰ ਦੋ ਝੰਡੇ ਦੇਖਣ ਨੂੰ ਮਿਲੂਗੇ। ਇੱਕ ਝੰਡਾ ਤਾਂ ਇੱਥੇ ਸਕਾਟਲੈਂਡ ਦਾ ਆ, ਦੂਸਰਾ ਜਿਹੜਾ ਦੂਸਰਾ ਨਾਲ ਦਾ ਆ, ਉਹ ਜਿਹੜਾ ਆ ਉਹ ਕੈਥਨਸ ਦਾ ਆ, ਬਲੈਕ ਵਾਲਾ ਜਿਹੜਾ। ਤੇ ਗਲੋਬਲ ਕਮਿਊਨਿਟੀ, ਇੱਥੇ ਲੋਕਲ ਕਮਿਊਨਿਟੀ ਆ, ਇਹ ਉਹਨਾਂ ਦਾ ਆ ਕੈਥਨਸ। ਤੇ ਬਹੁਤ ਹੀ ਵਧੀਆ ਵਿਊ ਆ ਜੀ।
ਇਹ ਸਾਰੇ ਜਿਹੜੇ ਆ ਇਹ ਬਿਕ ਸ਼ਹਿਰ ਦੇ ਓਲਡ ਹੋਮ ਕਹਿ ਸਕਦੇ ਆ, ਘਰ ਆ ਜੀ। ਤੁਸੀਂ ਦੇਖ ਸਕਦੇ ਆ ਇਹਨਾਂ ਦੀ ਬਣਾਵਟ ਜਿਹੜੀ ਆ ਬੜੀ ਅਲੱਗ ਆ। ਆ ਇੱਥੇ ਵੈਂਟੀਲੇਸ਼ਨਸ, ਜਿਹਨੂੰ ਰੋਸ਼ਨਦਾਨ ਕਹਿ ਸਕਦੇ ਤੁਸੀਂ, ਉਹ ਆ ਘਰਾਂ ਦੇ ਪੁਰਾਣੇ ਤਰੀਕੇ ਨਾਲ ਬਣਾਏ ਗਏ ਆ ਤੇ ਇਹਨਾਂ ਦੀ ਬਣਾਵਟ ਕੁਛ ਇਸ ਤਰ੍ਹਾਂ ਦੀ ਆ। ਇਹ ਸਾਰੇ ਤੁਹਾਨੂੰ ਬਿਕ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹਦੇ ਬਿਲਕੁਲ ਸਾਹਮਣੇ ਤੁਹਾਨੂੰ ਪਹਿਲਾਂ ਆਪਾਂ ਪੋਰਟ ਏਰੀਆ ਦਿਖਾਇਆ ਸੀ, ਜਿੱਥੇ ਛੋਟੀਆਂ ਵੱਡੀਆਂ ਸ਼ਿਪਸ ਖੜਦੀਆਂ ਆ। ਤੇ ਇਹ ਤਕਰੀਬਨ 18ਵੀਂ ਸਦੀ ਦੇ ਘਰ ਆ। ਉਸ ਟਾਈਮ 'ਚ ਜਿਹੜੇ 18ਵੀਂ ਸਦੀ ਦੇ ਘਰ ਜਿਹੜੇ ਆ, ਉਹ ਕੁਛ ਕੁ ਵਿੱਚ ਜਿਹੜੇ ਆ ਖਰਾਬ ਹੋ ਚੁੱਕੇ ਆ ਕਾਫੀ। ਕਿਸੇ ਦੀਆਂ ਛੱਤਾਂ ਵਗੈਰਾ, ਵਾਲਸ ਵਗੈਰਾ ਖਰਾਬ ਹੋ ਚੁੱਕੀਆਂ ਆ, ਕੰਧਾਂ ਵਗੈਰਾ ਡਿੱਗ ਚੁੱਕੀਆਂ ਆ ਤੇ ਉਹਦਾ ਕੁਛ ਕੁ ਹਿੱਸਾ ਬਚਿਆ ਹੋਇਆ। ਤੇ ਇੱਥੇ ਦੀ ਆਬਾਦੀ ਜਿਹੜੀ ਆ ਉਹ ਵੀ ਲਾਈਕ ਜਿੱਦਾਂ ਆਪਣੇ ਵਿਲੇਜ ਦੇ ਕਹਿ ਲਓ ਇੰਡੀਆ ਦੇ ਵਿੱਚ, ਉਹਨਾਂ ਦਾ ਰਹਿਣ ਸਹਿਣ ਸਾਰਾ ਉਸ ਤਰ੍ਹਾਂ ਦਾ ਹੀ ਆ। ਸਿੰਪਲ ਤਰ੍ਹਾਂ ਦੇ ਲੋਕ ਆ ਸਾਰੇ ਇੱਥੇ। ਉਹਨਾਂ ਦਾ ਹਰ ਸਿਸਟਮ ਜਿਹੜਾ ਆ ਸਿਟੀ ਤੋਂ ਅਲੱਗਾ ਆ, ਤੁਸੀਂ ਦੇਖ ਸਕਦੇ ਆ। ਆ ਇੱਥੇ ਦੀ ਫੁੱਲ ਇਨਫੋਰਮੇਸ਼ਨ ਦਿੱਤੀ ਹੋਈ ਆ ਜੀ ਬਿਕ ਸ਼ਹਿਰ ਦੀ। ਆ ਇਹਦਾ ਜਿਹੜਾ ਮੈਪ ਆ ਉਹ ਸ਼ੋਅ ਕੀਤਾ ਹੋਇਆ, ਤੁਹਾਨੂੰ ਆਪਾਂ ਦੱਸਦੇ ਆ। ਆਪਾਂ ਜਿਹੜੀ ਸਾਡੀ ਜਰਨੀ ਸੀਗੀ NC 500, ਉਹ ਆਪਾਂ ਆਪਣੇ ਹੋਮ ਟਾਊਨ ਲਾਈਕ ਗਲਾਸਕੋ, ਪੇਜ਼ਲੀ ਪਾਰਕ ਗਲਾਸਕੋ ਸ਼ੁਰੂ ਕੀਤੀ ਸੀ, ਬਟ ਉਹ ਇਹਦੇ ਵਿੱਚ ਸ਼ੋਅ ਨਹੀਂ ਕੀਤਾ ਹੋਇਆ। ਇਹ ਜਸਟ NC 500 ਜਿਹੜਾ ਬੇਸ ਪੁਆਇੰਟ ਆ, ਜਿੱਥੇ ਤੁਹਾਨੂੰ ਆਪਾਂ ਦੱਸਿਆ ਸੀਗਾ ਕਿ ਸਾਡਾ ਫਸਟ ਜਿਹੜਾ ਪੁਆਇੰਟ ਸੀਗਾ ਸਾਡਾ ਲੂਪ ਦੇ ਅਕੋਰਡਿੰਗ, ਉਹ ਫਸਟ ਸਟੇਸ਼ਨ ਸਾਡਾ ਸੀਗਾ ਇਨਵਰਨੈਸ। ਇੱਥੋਂ ਆਪਾਂ ਜਿਹੜੀ ਆਪਣੀ ਇਨਵਰਨੈਸ ਸੀਗਾ, ਇਨਵਰਨੈਸ ਤੋਂ ਆਪਾਂ ਆਪਣੀ ਜਿਹੜੀ ਜਰਨੀ ਸੀ ਉਹ ਸਟਾਰਟ ਕੀਤੀ ਸੀ। ਤੇ ਆਪਣੀ ਜਿਹੜੀ ਜਰਨੀ ਸਟਾਰਟ ਕਰਦੇ ਹੋਏ ਆਪਾਂ ਇੱਦਾਂ ਜਾ ਰਹੇ ਸੀ ਤਾਂ ਇੱਥੇ ਫਿਰ ਇਨਨੈਸ ਗਏ, ਫਿਰ ਇਨਵਰਗੋਰਡਨ ਗਏ, ਇਨਵਰਗੋਰਡਨ ਤੋਂ ਆਪਾਂ ਟੇਨ ਗਏ, ਟੇਨ ਤੋਂ ਆਪਾਂ ਹੁੰਦੇ ਹੋਏ ਡੋਰਨੋਚ ਗਏ, ਡੋਰਨੋਚ ਤੋਂ ਬਰੋਰਾ, ਜਿੱਥੇ ਤੁਹਾਨੂੰ ਆਪਾਂ ਸਨਸੈਟ ਦਾ ਦੱਸਿਆ ਸੀ ਕਿ ਸਨਸੈਟ ਜਿਹੜਾ ਆ ਆਲਰੇਡੀ ਹੁਣ ਤਕਰੀਬਨ ਪੂਰੇ ਲਾਈਕ ਸਕਾਟਲੈਂਡ ਦੇ ਵਿੱਚ ਜਿਹੜਾ ਸਨਸੈਟ ਆ ਉਹ ਅਰਾਊਂਡ 9:30 ਜਾਂ 10 ਦੇ ਕਰੀਬ, 9:30 ਜਾਂ 10 ਵਜੇ ਦੇ ਕਰੀਬ ਜਿਹੜਾ ਸਨਸੈਟ ਹੁੰਦਾ ਆ ਇੱਥੇ, ਸੂਰਜ ਮਤਲਬ ਛਿਪਦਾ ਹੈ, ਸ਼ਾਮ ਪੈਂਦੀ ਆ ਰਾਤ ਦੇ। ਤੇ ਬਰੋਰਾ ਤੋਂ ਬਾਅਦ ਆਪਾਂ ਫਿਰ ਹੈਮਸਡੇਲ ਗਏ, ਹੈਮਸਡੇਲ ਤੋਂ ਆਪਾਂ ਡਨਵਿਚ ਗਏ, ਫਿਰ ਲੈਸਟਰ ਵੀ ਗਏ। ਲੈਸਟਰ ਤੋਂ ਆਪਾਂ ਸਿੱਧੇ ਹੁੰਦੇ ਹੋਏ ਹੁਣ ਆਪਾਂ ਆਪਣੇ ਜਿਹੜਾ ਸਾਡਾ ਬਿਕ ਆ, ਬਿਕ ਪਹੁੰਚੇ ਆ। ਤੁਹਾਨੂੰ ਬਿਕ ਦਾ ਆਪਾਂ ਪੋਰਟ ਏਰੀਆ ਦਿਖਾਇਆ ਆ ਤੇ ਇੱਥੇ ਦੇ ਜਿਹੜੇ ਪੁਰਾਣੇ ਕੁਛ ਘਰ ਆ ਤੁਹਾਨੂੰ ਉਹ ਵੀ ਸ਼ੋਅ ਕੀਤੇ ਆ ਤੇ ਲਾਈਕ ਫਾਰਮ ਹਾਊਸ ਜਿਹੜੇ ਜਿੱਥੇ ਆਪਾਂ ਰੁਕੇ ਸੀਗੇ, ਆਪਾਂ ਆਪਣਾ ਲੰਚ ਵਗੈਰਾ ਕੀਤਾ, ਉਹ ਆਪਾਂ ਬਿਕਸ ਦੇ ਵਿੱਚ ਕੀਤਾ ਅੱਜ। ਤੇ ਹੁਣ ਸਾਡਾ ਜਿਹੜਾ ਨੈਕਸਟ ਸਟੇਸ਼ਨ ਆ, ਉਹ ਜਿਹੜਾ ਵਿਕ ਤੋਂ ਸਿੱਧਾ ਹੁੰਦਾ ਹੋਇਆ ਕੇਸ ਤੋਂ ਲੈ ਕੇ ਕੈਨਿਸ ਬੇ, ਕੈਨਿਸ ਬੇ ਤੋਂ ਜੌਨ ਓ ਰੋਡ ਆ। ਜੌਨ ਓ ਰੋਡ ਜਿਹੜਾ ਆ ਨਾ, ਉਹ ਸਕਾਟਲੈਂਡ ਦਾ ਲਾਸਟ ਸਟੇਸ਼ਨ ਆ, ਜਿੱਥੇ ਕਿ ਜਾ ਕੇ ਸਕਾਟਲੈਂਡ ਦੀ ਲੈਂਡ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਤੇ ਉਹ ਜਿਹੜਾ ਪਾਰਟ ਆ, ਉਹਨੂੰ ਅਸੀਂ ਜੌਨ ਓ ਰੋਡ ਕਹਿੰਦੇ ਆ। ਤੇ ਇਹ ਆਲਰੇਡੀ ਇੱਥੇ ਜਾ ਕੇ ਜਿਹੜਾ ਸਕਾਟਲੈਂਡ ਆ ਉਹ ਖਤਮ ਹੋ ਜਾਂਦਾ ਆ। ਤੇ ਜਿਹੜੀ ਟੋਟਲ ਵਾਕਿੰਗ ਡਿਸਟੈਂਸ ਆ ਜੌਨ ਓ ਰੋਡ ਦਾ, ਉਹ 147 ਮੀਲ ਆ। 147 ਮੀਲ ਜੇ ਆਪਾਂ ਨੂੰ ਕਿਲੋਮੀਟਰ 'ਚ ਕਨਵਰਟ ਕਰੀਏ ਤਾਂ 237 ਕਿਲੋਮੀਟਰ ਬਣਦਾ ਆ, ਜਿਹੜਾ ਕਿ ਸਾਡਾ ਆਪਾਂ ਤੁਰ ਕੇ ਉਹ ਰੂਟ ਕਵਰ ਅਪ ਕਰ ਸਕਦੇ ਆ। ਤੇ ਆਪਣੇ ਇਨਵਰਨੈਸ ਤੋਂ ਲੈ ਕੇ ਤੇ ਜਿਹੜੀਆਂ ਬੀਕਸ ਤੱਕ ਦੀ ਜਿਹੜਾ ਡਿਸਟੈਂਸ ਆ, ਉੱਥੇ ਜਿਹੜੀ ਦੂਰੀ ਆ, ਉਹਦੀਆਂ ਟੋਟਲ ਜਿਹੜੀਆਂ ਹੈਗੀਆਂ ਉਹ 14 ਸਟੇਜਾਂ ਆ। ਤੇ ਆਪਾਂ ਸਾਰੀਆਂ 14 ਸਟੇਜਾਂ ਇੱਕ ਤੋਂ ਜਿੱਦਾਂ ਜਿੱਦਾਂ ਸ਼ੁਰੂ ਕੀਤੇ ਸੀ ਇਨਵਰਨੈਸ, ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਫਸਟ ਸਟੇਜ ਤੋਂ ਤੀਜੀ ਸਟੇਜ ਤੱਕ, ਇਨਵਰਨੈਸ ਤੱਕ ਜਾਂ ਟੂ ਟੇਨ ਤੱਕ ਸੀਗੀਆਂ, ਠੀਕ ਆ। ਉਹ ਰੂਰਲ ਲਿਖਿਆ ਹੋਇਆ, ਵੁੱਡਲੈਂਡ ਸੈਕੰਡਰੀ ਅਲੋਂਗ ਫੁੱਟਪਾਥਸ ਲਿਖੇ ਹੋਏ ਆ। ਰੂਰਲ ਮਤਲਬ ਜਿਹੜੇ ਸਾਡੇ ਆ ਪੇਂਡੂ ਇਲਾਕੇ ਸੀਗੇ, ਆਪਾਂ ਉਹ ਕਵਰ ਕਰਦੇ ਹੋਏ ਉਹਦੀਆਂ ਪਹਿਲੀਆਂ ਤਿੰਨ ਸਟੇਜਾਂ ਪਾਰ ਕੀਤੀਆਂ, ਫਿਰ ਆਪਾਂ ਚੌਥੀ ਤੋਂ ਸੱਤ ਪਾਰ ਕੀਤੀਆਂ, ਫਿਰ ਆਪਾਂ ਅੱਠਵੀਂ ਤੋਂ 12ਵਾਂ, ਤੇ ਜਿਹੜੀ 14ਵੀਂ ਸਟੇਜ ਸੀਗੀ ਉਹ ਆ ਕੇ ਸਾਡੀ ਬੀਕ ਤੇ ਖਤਮ ਹੁੰਦੀ ਸੀ। ਆ ਸਾਡੀ 14ਵੀਂ ਸਟੇਜ ਸੀ ਬੀਕ, ਆਪਾਂ ਆਲਰੇਡੀ ਇੱਥੇ ਖੜੇ ਹੋਏ ਆ, ਠੀਕ ਹੈ ਜੀ। ਤੇ ਹੁਣ ਜਿਹੜਾ ਸਾਡਾ ਲਾਸਟ ਅਗਲਾ ਸਟੇਸ਼ਨ ਹੈਗਾ ਉਹ ਜੌਨ ਓ ਗਰੋਡ ਆ। ਉਸ ਤੋਂ ਬਾਅਦ ਜਿਹੜੀ ਸਾਡੀ ਜਰਨੀ ਆ ਜੌਨ ਓ ਗਰੋਡ ਤੋਂ ਥਰਸੋ ਜਾਏਗੀ। ਥਰਸੋ ਤੋਂ ਬਾਅਦ ਆਪਾਂ ਦੁਬਾਰਾ ਐਂਟੀ ਕਲੋਕਵਾਈਜ਼ ਆਪਾਂ ਦੁਬਾਰਾ ਆਪਣੇ ਸਟੇਸ਼ਨ ਜਿਹੜਾ ਆ ਇੱਥੋਂ ਹੁੰਦੇ ਹੋਏ ਦੁਬਾਰਾ ਇਨਵਰਨੈਸ ਤੇ ਆਵਾਂਗੇ ਤੇ ਸਾਡੀ ਜਿਹੜੀ ਇੱਥੇ ਜਾ ਕੇ ਸਾਡਾ NC 500 complete ਹੋਊਗਾ।